ਇੱਕ ਗਰੀਬ ਬੰਦਾ, ਜਿਸ ਦੇ ਪਰਿਵਾਰ ਦੇ ਵਿੱਚ ਉਸ ਦੇ ਪੰਜ ਬੱਚੇ, ਘਰ ਵਾਲੀ ਤੇ ਖੁਦ, ਜਾਣੀ 7 ਮੈਂਬਰ ਸਨ। ਬੜਾ ਅੱਛਾ ਪਰਿਵਾਰ ਚੱਲ ਰਿਹਾ ਸੀ। ਇਹਨਾਂ ਦੇ ਇੱਕ ਮੱਝ ਵੀ ਸੀ। ਇੱਕ ਵਾਰ ਮੱਝ ਲਾਪਤਾ ਹੋ ਜਾਂਦੀ ਹੈ। ਇਹ ਗਰੀਬ ਬੰਦਾ ਆਪਣੀ ਮੱਝ ਨੂੰ ਤਲਾਸ਼ ਕਰਦਾ ਹੈ, ਇੱਧਰ ਉੱਧਰ ਸਭ ਕਿਤੇ ਤਲਾਸ਼ ਕਰਦਾ ਹੈ, ਪਰ ਮੱਝ ਨਹੀਂ ਮਿਲਦੀ। ਆਖਰ ਇਸ ਬੰਦੇ ਨੂੰ ਪਤਾ ਲੱਗਦਾ ਹੈ ਕਿ ਮੱਝ ਇਸ ਦੀ ਕਿਸੇ ਨੇ ਚੋਰੀ ਕੀਤੀ ਹੈ, ਨਾ ਕਿ ਮੱਝ ਕਿਤੇ ਲਾਪਤਾ ਹੋਈ ਆ, ਗਵਾਚੀ ਹੈ। ਹੁਣ ਇਹ ਬੰਦਾ ਉਸ ਬੰਦੇ ਕੋਲ ਜਾਂਦਾ ਜਿਸ ਦਾ ਨਾਂ ਜਗਤ ਰਾਏ ਸੀ। ਜਗਤ ਰਾਏ ਤੋਂ ਇਹ ਬੰਦਾ ਮੱਝ ਬਰਾਮਦ ਕਰ ਲੈਂਦਾ ਹੈ। ਉਸ ਤੋਂ ਬਾਅਦ ਇਹ ਬੰਦਾ, ਇਹ ਗਰੀਬ ਬੰਦਾ ਪੰਚਾਇਤ ਕੋਲ ਜਾਂਦਾ ਹੈ। ਪੰਚਾਇਤ ਨੂੰ ਕਹਿੰਦਾ ਕਿ ਜਗਤ ਰਾਏ ਨੇ ਮੇਰੀ ਮੱਝ ਚੋਰੀ ਕਰ ਲਈ ਸੀ, ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਂ ਇਸ ਉੱਤੇ ਕੋਈ ਕਾਰਵਾਈ ਨਹੀਂ ਕਰਾਉਣੀ, ਪਰ ਜੋ ਮੇਰਾ ਮੱਝ ਨੂੰ ਭਾਲਣ ਵਾਸਤੇ 1500 ਰੁਪਈਆ ਖਰਚਾ ਹੋਇਆ, ਮੈਨੂੰ ਉਹ ਦਵਾ ਦਿੱਤਾ ਜਾਵੇ। ਪੰਚਾਇਤ ਫੈਸਲਾ ਕਰਦੀ ਹੈ ਕਿ ਜਗਤ ਰਾਏ ਇਸ ਗਰੀਬ ਬੰਦੇ ਨੂੰ 1500 ਰੁਪਈਆ ਦਊਗਾ ਜੁਰਮਾਨੇ ਵਜੋਂ। ਉਸ ਤੋਂ ਬਾਅਦ ਸਮਾਂ ਲੰਘਦਾ ਹੈ, ਇੱਕ ਤਰੀਕ ਮਿੱਥੀ ਜਾਂਦੀ ਹੈ, ਪਰ ਜਗਤ ਰਾਏ ਇੱਕ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ। ਉਸ ਨੂੰ ਲੱਗਿਆ ਕਿ ਜੇ ਮੈਂ ਇਹ ਪੈਸੇ ਦੇ ਦਿੱਤੇ ਤਾਂ ਮੇਰੀ ਪਿੰਡ ਦੇ ਵਿੱਚ ਹੇਠੀ ਹੋ ਜਾਏਗੀ। ਉਸ ਨੇ ਪੈਸੇ ਨਹੀਂ ਦਿੱਤੇ। ਫਿਰ ਇਹ ਬੰਦਾ, ਜੋ ਗਰੀਬ ਬੰਦਾ ਸੀ, ਜਿਸ ਦੀ ਮੱਝ ਗਵਾਚੀ ਸੀ, ਇਸ ਨੂੰ ਮਜਬੂਰ ਹੋ ਕੇ ਪੁਲਿਸ ਥਾਣੇ ਦੇ ਵਿੱਚ ਜਾਣਾ ਪੈਂਦਾ ਹੈ। ਥਾਣੇ ਵਿੱਚ ਜਾ ਕੇ ਇਹ FIR ਦਰਜ ਕਰਵਾਉਂਦਾ ਹੈ। ਪਰ ਇਸ ਗਰੀਬ ਬੰਦੇ ਨੂੰ ਇਹ ਨਹੀਂ ਪਤਾ ਸੀ ਕਿ ਜੋ ਇਸ ਨੇ FIR ਦਰਜ ਕਰਵਾਈ ਹੈ, ਇਸ ਦਾ ਭਵਿੱਖ ਦੇ ਵਿੱਚ ਇਸ ਨੂੰ ਕਿੱਡਾ ਵੱਡਾ ਨੁਕਸਾਨ ਹੋਣ ਵਾਲਾ ਹੈ। ਤੇ ਜੋ ਇਸ ਗਰੀਬ ਬੰਦੇ ਨਾਲ ਹੋਇਆ, ਉਸ ਦੀ ਗੂੰਜ ਪ੍ਰਦੇਸ਼ ਵਿੱਚ ਤਾਂ ਕੀ, ਸਾਰੇ ਭਾਰਤ ਦੇਸ਼ ਵਿੱਚ ਪਈ। ਵੱਡੇ ਵੱਡੇ ਲੀਡਰ ਵੀ ਇਸ ਬੰਦੇ ਦੇ ਘਰ ਆਏ। ਇਸ ਪਰਿਵਾਰ ਦਾ ਦੁੱਖ ਸੁਣਨ ਲਈ, ਇਸ ਪਰਿਵਾਰ ਦੀ ਸਮੱਸਿਆ ਸੁਣਨ ਲਈ ਵੱਡੇ ਵੱਡੇ ਲੀਡਰ ਇਸ ਗਰੀਬ ਬੰਦੇ ਦੇ ਘਰ ਆਉਂਦੇ ਆ, ਇਸ ਦੇ ਕੋਲ ਆਉਂਦੇ ਨੇ। ਪਰ ਇਸ ਦੇ ਪਰਿਵਾਰ ਦੇ ਵਿੱਚ ਕੋਈ ਵੀ ਮੈਂਬਰ ਜਿਉਂਦਾ ਨਹੀਂ ਰਹਿੰਦਾ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ Vaishali ਦੇ ਅਧੀਨ ਪੈਂਦੇ ਥਾਣਾ ਰਾਘੋਪੁਰ ਦੀ ਗੱਲ ਹੈ, 1 ਜਨਵਰੀ 2006 ਦੀ।
ਇਸ ਥਾਣੇ ਦੇ ਅਧੀਨ ਪੈਂਦੇ ਪਿੰਡ ਰਾਮਪੁਰ ਸ਼ਾਮ ਚੰਦ ਦੇ ਵਿੱਚ ਇੱਕ ਘਰ ਹੁੰਦਾ ਹੈ, ਜਿਸ ਵਿੱਚ ਦੋ ਕਮਰੇ ਤੇ ਉਸ ਦਾ ਵਿਹੜਾ ਹੁੰਦਾ ਹੈ। ਉਸ ਵਿੱਚ ਅੱਗ ਲੱਗ ਜਾਂਦੀ ਹੈ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ। ਪੁਲਿਸ ਮੌਕੇ ਤੇ ਪਹੁੰਚਦੀ ਹੈ। ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ, ਕਿਉਂਕਿ ਇਸ ਘਰ ਦੇ ਵਿੱਚ ਦੋ ਕਮਰੇ ਸੀ, ਵਿਹੜਾ ਸੀ ਤੇ ਵਿਹੜੇ ਦੇ ਵਿੱਚ ਮੱਝ ਵੀ ਖੜ੍ਹੀ ਸੀ, ਇੱਕ ਉਸ ਦਾ ਕੱਟਾ ਖੜ੍ਹਾ ਸੀ। ਇਸ ਅੱਗ ਦੇ ਵਿੱਚ ਇਸ ਪਰਿਵਾਰ ਦੇ 6 ਜੀ ਸੜ ਕੇ ਕੰਕਾਲ ਹੋ ਜਾਂਦੇ ਨੇ। ਮੱਝ ਵੀ ਮੱਚ ਜਾਂਦੀ ਹੈ, ਉਸ ਦਾ ਕੱਟਾ ਵੀ ਮੱਚ ਜਾਂਦਾ ਹੈ, ਉਹਨਾਂ ਦੋਹਾਂ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਇਹ ਗੱਲ ਅੱਗ ਵਾਂਗ ਫੈਲ ਜਾਂਦੀ ਹੈ। ਉੱਚ ਅਧਿਕਾਰੀ ਆਉਂਦੇ ਨੇ, ਆਸੇ-ਪਾਸੇ ਦੇ ਪਿੰਡਾਂ ਦੇ ਲੋਕ ਉਸ ਘਰ ਦੇ ਦੁਆਲੇ ਇਕੱਠੇ ਹੋ ਜਾਂਦੇ ਨੇ। ਸਾਰੇ ਇਲਾਕੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਜਾਂਦਾ ਹੈ ਕਿ ਇਹ ਕਿਸ ਨੇ ਕਰ ਦਿੱਤਾ, ਕਿਉਂ ਕਰ ਦਿੱਤਾ, ਇਸ ਘਰ ਨੂੰ ਅੱਗ ਕਿਉਂ ਲੱਗੀ ਤੇ ਇਸ ਘਰ ਦੇ 6 ਜੀ ਸੜ ਕੇ ਸੁਆਹ ਕਿਵੇਂ ਹੋ ਗਏ। ਦਰਅਸਲ ਇਸ ਘਰ ਦੇ ਮੁਖੀ ਦਾ ਨਾਂ ਹੁੰਦਾ ਬਜਿੰਦਰ ਮਹਿਤੋ, ਜੋ ਇਸ ਅੱਗ ਦੀ ਚਪੇਟ ਦੇ ਵਿੱਚ ਆਉਂਦਾ ਤੇ 30 ਤੋਂ 40% ਮੱਚ ਜਾਂਦਾ ਹੈ, ਝੁਲਸ ਜਾਂਦਾ ਹੈ। ਉਸ ਨੂੰ ਚੱਕ ਕੇ ਨੇੜੇ ਦੇ ਹਸਪਤਾਲ ਵਿੱਚ ਲਿਜਾਇਆ ਜਾਂਦਾ ਹੈ, ਪਰ ਹਾਲਤ ਗੰਭੀਰ ਦੇਖ ਕੇ ਪਟਨਾ ਦੇ ਇੱਕ ਮੈਡੀਕਲ ਕਾਲਜ ਦੇ ਵਿੱਚ ਭਰਤੀ ਕਰਵਾਇਆ ਜਾਂਦਾ ਹੈ। ਹੁਣ ਇਹ ਘਟਨਾ ਬਾਰੇ ਜਦੋਂ ਲੀਡਰਾਂ ਨੂੰ ਪਤਾ ਲੱਗਦਾ ਹੈ ਤਾਂ ਵੱਡੇ ਵੱਡੇ ਲੀਡਰ ਵੀ ਇਸ ਪਰਿਵਾਰ ਦਾ ਪਤਾ ਲੈਣ ਆਉਂਦੇ ਆ, ਇਹਨਾਂ ਦੀ ਸਮੱਸਿਆ ਸੁਣਨ ਆਉਂਦੇ ਨੇ, ਜਿਵੇਂ ਨਤੀਸ਼ ਕੁਮਾਰ, ਰਾਮ ਵਿਲਾਸ ਪਾਸਵਾਨ, ਲਾਲੂ ਪ੍ਰਸਾਦ ਯਾਦਵ, ਇਹ ਸਾਰੇ ਲੀਡਰ ਇਸ ਕੇਸ ਬਾਰੇ ਜਾਣਕਾਰੀ ਲੈਣ ਤੇ ਇਸ ਪਰਿਵਾਰ ਦਾ ਪਤਾ ਲੈਣ ਆਉਂਦੇ ਨੇ। ਹੁਣ ਹਸਪਤਾਲ ਵਿੱਚ ਭਰਤੀ ਬਜਿੰਦਰ ਮਹਿਤੋ ਦੇ ਪੁਲਿਸ ਬਿਆਨ ਲੈਂਦੀ ਹੈ ਤੇ ਉਹ ਦੱਸਦਾ ਹੈ ਕਿ ਗੱਲ ਹੈ ਅਕਤੂਬਰ 2005 ਦੀ, ਮੇਰੀ ਮੱਝ ਲਾਪਤਾ ਹੋ ਗਈ ਤੇ ਮੈਂ ਉਸ ਨੂੰ ਤਲਾਸ਼ ਕੀਤਾ। ਤਲਾਸ਼ ਕਰਨ ਤੋਂ ਬਾਅਦ ਜਦੋਂ ਮੱਝ ਨਾ ਮਿਲੀ ਤਾਂ ਮੈਨੂੰ ਪਤਾ ਲੱਗਿਆ ਕਿ ਮੱਝ ਜਗਤ ਰਾਏ ਨੇ ਚੋਰੀ ਕੀਤੀ ਹੈ ਤੇ ਮੈਨੂੰ ਮੱਝ ਮਿਲ ਗਈ। ਮੱਝ ਮਿਲਣ ਤੋਂ ਬਾਅਦ ਮੈਂ ਪੰਚਾਇਤ ਦੇ ਵਿੱਚ ਗਿਆ ਤੇ ਪੰਚਾਇਤ ਨੂੰ ਕਿਹਾ ਕਿ ਜਗਤ ਰਾਏ ਨੇ ਮੇਰੀ ਮੱਝ ਚੋਰੀ ਕੀਤੀ ਸੀ, ਪਰ ਮੈਨੂੰ ਹੋਰ ਕੁਝ ਨਹੀਂ ਚਾਹੀਦਾ, ਮੈਂ ਪੁਲਿਸ ਕੇਸ ਨਹੀਂ ਕਰਨਾ ਚਾਹੁੰਦਾ, ਸਿਰਫ ਮੈਨੂੰ ਜੋ ਮੇਰਾ ਖਰਚਾ ਹੋਇਆ ਮੱਝ ਨੂੰ ਭਾਲਣ ਤੇ 1500 ਰੁਪਈਆ ਉਹ ਦਵਾ ਦਿਓ। ਉਸ ਤੋਂ ਬਾਅਦ ਪੰਚਾਇਤ ਨੇ ਕਿਹਾ ਕਿ ਠੀਕ ਹੈ। ਜਗਤ ਰਾਏ ਨੂੰ ਕਹਿ ਦਿੱਤਾ ਕਿ ਤੂੰ ਵਜਿੰਦਰ ਨੂੰ 1500 ਰੁਪਇਆ ਦੇਵੇਂਗਾ। ਪਰ ਸਮਾਂ ਲੰਘ ਗਿਆ, ਇੱਕ ਤਰੀਕ ਵੀ ਨਿਸ਼ਚਿਤ ਕੀਤੀ ਗਈ ਸੀ, ਸਮਾਂ ਲੰਘ ਗਿਆ, ਵਜਿੰਦਰ ਨੂੰ ਜਗਤ ਰਾਏ ਨੇ ਪੈਸੇ ਨਹੀਂ ਦਿੱਤੇ। ਜਦੋਂ ਜਗਤ ਰਾਏ ਨੇ ਪੈਸੇ ਨਾ ਦਿੱਤੇ ਤਾਂ ਵਜਿੰਦਰ ਹੁਣ ਥਾਣੇ ਦੇ ਵਿੱਚ ਚਲਿਆ ਗਿਆ ਤੇ ਉਸ ਨੇ ਇਸ ਦੇ ਖਿਲਾਫ ਕੰਪਲੇਂਟ ਦਰਜ ਕਰਵਾਈ। ਤੇ ਜਗਤ ਰਾਏ, ਜੋ ਕਿ ਇੱਕ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ ਸੀ, ਉਹ ਇਸ ਨੂੰ ਧਮਕੀਆਂ ਦੇਣ ਲੱਗਾ, ਇਸ ਉੱਤੇ ਦਬਾਅ ਬਣਾਉਣ ਲੱਗਾ ਕਿ ਤੂੰ ਇਹ ਜੋ ਮੇਰੇ ਖਿਲਾਫ ਕੰਪਲੇਂਟ ਦਿੱਤੀ ਹੈ, ਇਹਨੂੰ ਵਾਪਸ ਲੈ ਲੈ, ਨਹੀਂ ਤੇਰੇ ਨਾਲ ਚੰਗਾ ਨਹੀਂ ਹੋਵੇਗਾ। ਪਰ ਵਜਿੰਦਰ ਨੇ ਕਿਹਾ ਕਿ ਮੇਰੇ ਪੈਸੇ, ਮੇਰਾ 1500 ਰੁਪਇਆ ਦੇ ਦੇਵੇ ਤਾਂ ਮੈਂ ਇਹ FIR, ਇਹ ਕੰਪਲੇਂਟ ਵਾਪਸ ਲੈ ਲਵਾਂਗਾ। ਪਰ ਜਗਤ ਰਾਏ ਪੈਸੇ ਦੇਣ ਨੂੰ ਤਿਆਰ ਨਹੀਂ ਸੀ। ਹੁਣ 31 ਦਸੰਬਰ 2005 ਆ ਜਾਂਦਾ ਹੈ, ਰਾਤ ਦਾ ਤਕਰੀਬਨ 1 ਵਜਿਆ ਹੁੰਦਾ ਹੈ। ਵਜਿੰਦਰ ਮਹਿਤੋ ਦੇ ਘਰ ਉਸ ਦਾ ਪਰਿਵਾਰ ਇੱਕ ਕਮਰੇ ਦੇ ਵਿੱਚ ਸੁੱਤਾ ਪਿਆ ਹੁੰਦਾ ਹੈ, ਜਿਸ ਵਿੱਚ ਉਸ ਦੀ ਪਤਨੀ ਬੌਬੀ ਦੇਵੀ, ਉਸ ਦੀ ਬੇਟੀ ਨੀਲਮ 12 ਸਾਲਾ, ਦੂਸਰੀ ਬੇਟੀ ਪੂਨਮ 10 ਸਾਲਾ, ਉਸ ਦਾ ਬੇਟਾ ਸੂਰਜ 8 ਸਾਲਾ, ਅਨਿਲ 6 ਸਾਲਾ, ਰਜੇਸ਼ 3 ਸਾਲਾ, ਜਾਣੀ ਪੰਜ ਉਸ ਦੇ ਬੱਚੇ ਤੇ ਇੱਕ ਉਸ ਦੀ ਪਤਨੀ, 6 ਜਾਣੇ ਕਮਰੇ ਦੇ ਵਿੱਚ ਸੁੱਤੇ ਪਏ ਹੁੰਦੇ ਨੇ ਤੇ ਵਜਿੰਦਰ ਬਾਹਰ ਮੰਜੇ ਦੇ ਉੱਤੇ ਪਿਆ ਹੁੰਦਾ ਹੈ। ਹੁਣ 1 ਵਜੇ ਉਸ ਦੇ ਘਰ 10-12 ਬੰਦੇ ਦਾਖਲ ਹੁੰਦੇ ਨੇ, ਤਾਂ ਜਦੋਂ ਵਜਿੰਦਰ ਨੂੰ ਉਹਨਾਂ ਦੇ ਪੈਰਾਂ ਦਾ ਖੜਕਾ ਸੁਣਦਾ ਹੈ ਤਾਂ ਉਹ ਉੱਠ ਖੜਦਾ ਹੈ ਤੇ ਇਹ ਬੰਦੇ ਉਸ ਨੂੰ ਦੱਬ ਲੈਂਦੇ ਨੇ, ਉਸ ਦੇ ਹੱਥ ਪੈਰ ਫੜ ਲੈਂਦੇ ਨੇ ਤੇ ਜਦੋਂ ਇਹ ਰੌਲਾ ਪਾਉਣ ਲੱਗਦਾ ਤਾਂ ਇਸ ਦੇ ਮੂੰਹ ਦੇ ਵਿੱਚ ਕੱਪੜਾ ਥੁੰਨ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇਸ ਉੱਤੇ ਤੇਲ ਛਿੜਕਿਆ ਜਾਂਦਾ ਹੈ ਤੇ ਜਿਸ ਕਮਰੇ ਦੇ ਵਿੱਚ ਇਸ ਦਾ ਪਰਿਵਾਰ ਸੁੱਤਾ ਹੋਇਆ ਸੀ, ਉਸ ਨੂੰ ਬਾਹਰੋਂ ਕੁੰਡਾ ਲਗਾ ਦਿੱਤਾ ਜਾਂਦਾ ਹੈ ਤੇ ਬਜਿੰਦਰ ਉੱਤੇ ਤੇਲ ਛਿੜਕ ਕੇ ਉਸ ਨੂੰ ਵੀ ਅੱਗ ਲਗਾ ਦਿੱਤੀ ਜਾਂਦੀ ਹੈ ਤੇ ਉਸ ਦੇ ਕੱਚੇ ਘਰ ਨੂੰ ਵੀ ਅੱਗ ਲਗਾ ਦਿੱਤੀ ਜਾਂਦੀ ਹੈ। ਹੁਣ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਸੀ, ਪਰਿਵਾਰ ਨੂੰ ਤਾਂ ਇਹ ਵੀ ਨਹੀਂ ਪਤਾ ਸੀ ਕਿ ਬਾਹਰ ਸਾਡੇ ਘਰ ਨੂੰ ਅੱਗ ਲੱਗੀ ਹੋਈ ਹੈ। ਉਹ ਤਾਂ ਸ਼ਾਇਦ ਨੀਂਦ ਵਿੱਚੋਂ ਉੱਠੇ ਵੀ ਨਾ ਹੋਣ, ਕਿਉਂਕਿ ਬਾਹਰੋਂ ਦਰਵਾਜ਼ਾ ਬੰਦ ਕਰ ਦਿੱਤਾ ਗਿਆ ਸੀ। ਉਹ 6 ਦੇ 6 ਮੈਂਬਰ ਕਮਰੇ ਦੇ ਵਿੱਚ ਹੀ ਮੱਚ ਕੇ ਸਵਾਹ ਹੋ ਜਾਂਦੇ ਨੇ ਤੇ ਵਜਿੰਦਰ ਦੀ ਮੱਝ ਤੇ ਉਸ ਦਾ ਕੱਟਾ ਵੀ ਇਸ ਅੱਗ ਦੇ ਵਿੱਚ ਮੱਚ ਕੇ ਮਰ ਜਾਂਦੇ ਨੇ। ਵਜਿੰਦਰ ਜੋ ਕਿ ਬਾਹਰ ਹੁੰਦਾ ਹੈ, ਜਦੋਂ ਅੱਗ ਦਾ ਪਤਾ ਆਂਢੀਆਂ ਗੁਆਂਢੀਆਂ ਨੂੰ ਲੱਗਦਾ, ਪਿੰਡ ਵਾਲਿਆਂ ਨੂੰ ਲੱਗਦਾ, ਤਾਂ ਉਹ ਭੱਜ ਕੇ ਆਉਂਦੇ ਨੇ। ਜਦੋਂ ਉਹ ਭੱਜ ਕੇ ਆਉਂਦੇ ਨੇ ਤਾਂ ਜੋ ਬੰਦੇ ਅੱਗ ਲਗਾਉਣ ਵਾਲੇ ਸੀ ਉਹ ਮੌਕਾ ਦੇਖ ਕੇ ਉੱਥੋਂ ਫਰਾਰ ਹੋ ਜਾਂਦੇ ਨੇ। ਹੁਣ ਆਂਢੀਆਂ ਗੁਆਂਢੀਆਂ ਨੇ ਤੇ ਪਿੰਡ ਵਾਲਿਆਂ ਨੇ ਬਜਿੰਦਰ ਦੀ ਅੱਗ ਬੁਝਾਈ, ਫੇਰ ਵੀ ਬਜਿੰਦਰ 30 ਤੋਂ 40% ਮੱਚ ਚੁੱਕਿਆ ਸੀ। ਘਰ ਦੀ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਗਈ ਪਰ ਉਸ ਤੇ ਕਾਬੂ ਨਹੀਂ ਪਾ ਸਕੇ ਤੇ ਉਸ ਘਰ ਦੇ ਵਿੱਚ 6 ਪਰਿਵਾਰਕ ਮੈਂਬਰ ਬਜਿੰਦਰ ਦੇ ਮੱਚ ਕੇ ਸਵਾਹ ਹੋ ਗਏ। ਬਜਿੰਦਰ ਮਹਿਤੋ ਦੇ ਬਿਆਨਾਂ ਤੇ ਹੁਣ ਪੁਲਿਸ ਜਗਤ ਰਾਏ ਅਤੇ ਉਸ ਦੇ ਸਾਥੀਆਂ ਉੱਤੇ FIR ਦਰਜ ਕਰਦੀ ਹੈ ਤੇ ਉਹਨਾਂ ਨੂੰ ਗ੍ਰਿਫਤਾਰ ਕਰਦੀ ਹੈ। ਕੇਸ ਅਦਾਲਤ ਦੇ ਵਿੱਚ ਜਾਂਦਾ ਹੈ, ਪੁਲਿਸ ਚਾਰਜ ਸ਼ੀਟ ਦਾਇਰ ਕਰਦੀ ਹੈ। 30 ਅਕਤੂਬਰ 2009 ਨੂੰ ਅਦਾਲਤ ਵੱਲੋਂ ਫੈਸਲਾ ਆਉਂਦਾ ਹੈ, ਜਿਸ ਵਿੱਚ ਅਦਾਲਤ ਤਿੰਨ ਦੋਸ਼ੀਆਂ ਨੂੰ ਫਾਂਸੀ ਦੀ ਸਜ਼ਾ ਸੁਣਾਉਂਦੀ ਹੈ, ਜਿਸ ਵਿੱਚ ਜਗਤ ਰਾਏ, ਬੱਚਾ ਬਾਬੂ ਰਾਏ ਤੇ ਦੀਪਕ ਰਾਏ ਤਿੰਨ ਦੋਸ਼ੀ ਹੁੰਦੇ ਨੇ। ਇਹਨਾਂ ਨੂੰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਫਿਰ ਇਹ ਹਾਈ ਕੋਰਟ ਦਾ ਰੁਖ ਕਰਦੇ ਨੇ। ਹਾਈ ਕੋਰਟ ਨੇ ਵੀ ਇਹਨਾਂ ਤਿੰਨਾਂ ਦੀ ਸਜ਼ਾ ਬਰਕਰਾਰ ਰੱਖੀ, ਜਾਣੀ ਕੋਈ ਰਿਆਇਤ ਨਹੀਂ ਦਿੱਤੀ। 19 ਸਤੰਬਰ 2013 ਨੂੰ ਫਿਰ ਇਹ ਸੁਪਰੀਮ ਕੋਰਟ ਦਾ ਰੁਖ ਕਰਦੇ ਨੇ। ਇਹਨਾਂ ਦੇ ਵਕੀਲ ਦਲੀਲਾਂ ਦਿੰਦੇ ਨੇ। ਸੁਪਰੀਮ ਕੋਰਟ ਇਹਨਾਂ ਦੇ ਵਕੀਲਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ ਆਪਣਾ ਫੈਸਲਾ ਸੁਣਾਉਂਦੀ ਹੈ, ਜਿਸ ਵਿੱਚ ਜਗਤ ਰਾਏ ਤੇ ਦੀਪਕ ਰਾਏ ਦੀ ਫਾਂਸੀ ਦੀ ਸਜ਼ਾ ਬਰਕਰਾਰ ਰੱਖੀ ਜਾਂਦੀ ਹੈ। ਪਰ ਜੋ ਤੀਸਰਾ ਇਹਨਾਂ ਦਾ ਸਾਥੀ ਹੁੰਦਾ ਹੈ, ਬੱਚਾ ਬਾਬੂ ਰਾਏ, ਉਸ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ ਵਿੱਚ ਤਬਦੀਲ ਕਰ ਦਿੰਦੀ ਹੈ ਤੇ ਕਹਿੰਦੀ ਹੈ ਕਿ ਇਸ ਨੂੰ ਓਨਾ ਸਮਾਂ ਜੇਲ੍ਹ ਦੇ ਵਿੱਚ ਰੱਖਿਆ ਜਾਵੇ ਜਿੰਨਾ ਸਮਾਂ ਇਸ ਦੀ ਮੌਤ ਨਹੀਂ ਹੁੰਦੀ। ਉਸ ਤੋਂ ਬਾਅਦ ਫਿਰ ਇਹ ਰਾਸ਼ਟਰਪਤੀ ਨੂੰ ਅਪੀਲ ਕਰਦੇ ਆ। ਰਾਸ਼ਟਰਪਤੀ ਉਸ ਵੇਲੇ ਦੇ ਸੀ ਰਾਮਨਾਥ ਕੋਵਿੰਦ, ਉਹਨਾਂ ਨੂੰ ਅਪੀਲ ਕੀਤੀ ਜਾਂਦੀ ਹੈ, ਪਰ ਉਹ ਵੀ ਜਦੋਂ ਇਹ ਕੇਸ ਨੂੰ ਦੇਖਦੇ ਨੇ ਤਾਂ ਉਸ ਵਿੱਚ ਕੋਈ ਰਿਆਇਤ ਨਹੀਂ ਦਿੰਦੇ ਕਿ ਇਹਨਾਂ ਦੀ ਸਜ਼ਾ ਤੇ ਉਹ ਵੀ ਇਹਨਾਂ ਦੀ ਅਪੀਲ ਨੂੰ ਖਾਰਜ ਕਰ ਦਿੰਦੇ ਨੇ। ਇਹ ਤਾਂ ਅਜੇ ਭਵਿੱਖ ਦੇ ਗਰਭ ਵਿੱਚ ਹੈ ਕਿ ਇਹਨਾਂ ਦੋਸ਼ੀਆਂ ਨੂੰ, ਜਗਤ ਰਾਏ ਤੇ ਦੀਪਕ ਰਾਏ ਨੂੰ ਫਾਂਸੀ ਕਦੋਂ ਹੋਵੇਗੀ, ਹੋਵੇਗੀ ਜਾਂ ਨਾ ਹੋਵੇਗੀ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਪਰ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਦੇਖੋ 1500 ਰੁਪਈਆ ਕੀ ਅਮਾਉਂਟ ਹੁੰਦੀ ਹੈ। 1500 ਰੁਪਈਏ ਪਿੱਛੇ ਘਰ ਦੇ ਸਾਰੇ ਜੀਆਂ ਨੂੰ ਸਾੜ ਕੇ ਸਵਾਹ ਕਰ ਦਿੱਤਾ। ਬੰਦੇ ਦੀ ਮਾਨਸਿਕਤਾ ਦੇਖੋ ਕਿ ਬੰਦੇ ਕਿਸ ਤਰ੍ਹਾਂ ਸੋਚਦੇ ਨੇ, ਕਿੱਦਾਂ ਦੇ ਕਈ ਲੋਕਾਂ ਦੇ ਦਿਮਾਗ ਨੇ, ਕਿੱਦਾਂ ਦੀ ਕਈ ਲੋਕਾਂ ਦੀ ਸੋਚ ਹੈ ਕਿ ਉਹ ਇੰਨੀ ਛੋਟੀ ਗੱਲ ਪਿੱਛੇ ਇੰਨੇ ਬੰਦਿਆਂ ਦੀ ਜਾਨ ਲੈ ਸਕਦੇ ਆ, ਇੰਨੇ ਬੰਦਿਆਂ ਦੀ ਜ਼ਿੰਦਗੀ ਨੂੰ ਖਤਮ ਕਰ ਸਕਦੇ ਆ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।